ਗੱਲ ਆ ਜੋ ਅਕਾਲੀ ਦਲ ਉਠਾਉਣਾ ਚਾਹੁੰਦਾ ਤੇ ਸਵਾਲ ਕਰਨਾ ਚਾਹੁੰਦਾ, ਸਰਦਾਰ ਰਵਨੀਤ ਸਿੰਘ ਬਿੱਟੂ ਦੀ ਗੱਲ ਆ। ਉਹਨਾਂ ਨੇ ਪੱਗ, ਨਕਲੀ ਪੱਗ ਵਾਲਾ ਕੋਈ ਹੋਵੇ ਤਾਂ ਉਹਨੂੰ ਵੀ ਮੋਦੀ ਜੱਫੀ ਪਾ ਲੈਂਦਾ। ਉਹਨੇ ਬੈਂਸ ਨਾਲ ਕੀ ਗੱਲਾਂ ਕੀਤੀਆਂ, ਬੈਂਸ ਨੇ ਉਹਨੂੰ ਕੀ ਕਿਹਾ, ਇਸ ਗੱਲ ਤੇ ਆਪਾਂ ਬਾਅਦ ਚ ਆਉਣਾ। ਪਰ ਸਭ ਤੋਂ ਪਹਿਲੀ ਜਿਹੜੀ ਗੱਲ ਆ ਉਹ ਇਹ ਆ ਬਈ ਪੱਗ ਕਦੇ ਨਕਲੀ ਹੋ ਸਕਦੀ ਆ? ਦਸਤਾਰ ਸਾਨੂੰ ਦਸਵੇਂ ਪਾਤਸ਼ਾਹ ਦੀ ਦਿੱਤੀ ਹੋਈ ਆ, ਇਹ ਨਕਲੀ ਨਹੀਂ ਹੈ। ਦਸਤਾਰ ਆ ਜਿਹੜੀ ਸਾਡੀ, ਇਹ ਨਕਲੀ ਨਹੀਂ ਹੈ। ਦਸਤਾਰ ਕਦੇ ਨਕਲੀ ਨਹੀਂ ਹੋ ਸਕਦੀ। ਦਸਤਾਰ 'ਚ ਫਸਿਆ ਹੋਇਆ ਸਿਰ ਨਕਲੀ ਆ। ਬਿੱਟੂ ਨਕਲੀ ਸਰਦਾਰ ਆ, ਔਰ ਦੂਜਾ ਨਕਲੀਆ ਕੌਣ ਆ? ਰਾਜਾ ਵੜਿੰਗ। ਕਿਉਂਕਿ ਇਹ ਦੋਨੋਂ ਹੀ ਕਾਂਗਰਸੀਏ ਨੇ। ਇੱਕ ਆ 2 ਕੁ ਮਹੀਨੇ ਪੁਰਾਣਾ ਕਾਂਗਰਸੀਆ, ਇਹ ਰਾਜਾ ਵੜਿੰਗ ਬਾਹਰੋਂ ਆਇਆ ਹੋਇਆ ਕਾਂਗਰਸੀਆ। ਇਹਨਾਂ ਦੀ ਰਵਾਇਤ ਆ ਕਾਂਗਰਸ ਪਾਰਟੀ ਦੀ ਨਕਲੀ ਗੱਲਾਂ ਕਰਨੀਆਂ। ਦਸਤਾਰ ਦੀ ਗੱਲ ਤੇ, ਦਸਤਾਰ ਦੇ ਬਿਆਨ ਤੇ ਮਾਫੀ ਮੰਗੇ ਰਵਨੀਤ ਬਿੱਟੂ, ਜਾਂ ਸਾਨੂੰ ਇਹ ਦੱਸੇ ਬਈ ਉਹ ਅਸਲੀ ਸਰਦਾਰ ਆ, ਉਹਦੀ ਪੱਗ ਅਸਲੀ ਆ, ਉਹਦਾ ਸਿਰ ਪੱਗ ਅਸਲੀ ਆ, ਸਿਰ ਜਿਹੜਾ ਉਹਦਾ ਵਿੱਚ ਫਸਿਆ ਹੋਇਆ ਰੋਡਾ, ਉਹ ਲੋਕਾਂ ਨੂੰ ਗੁੰਮਰਾਹ ਕਰਨ ਲਈ ਦਸਤਾਰ ਬੰਨ੍ਹਦਾ। ਇਹੀ ਹਾਲ ਆ ਜਿਹੜਾ ਉਹ ਰਾਜੇ ਵੜਿੰਗ ਦਾ, ਉਹਦਾ ਵੀ ਸਿਰ ਨਕਲੀ ਆ। ਇਹ ਦੋਨੋਂ ਹੀ ਨਕਲੀਏ ਨੇ। ਤੇ ਤੀਜੀ ਗੱਲ ਆ ਜਿਹੜੀ ਆਡੀਓ ਬੈਂਸ ਨੇ ਲੀਕ ਕੀਤੀ ਹੈ, ਜਿਹੜੀ ਬੈਂਸ ਨੇ ਲੀਕ ਕੀਤੀ ਆ, ਉੱਥੋਂ ਤਾਂ ਇਹ ਪਤਾ ਲੱਗਦਾ ਵੀ ਬੈਂਸ ਦੀ ਆਪ ਦੀ ਫਿਤਰਤ ਕੀ ਆ। ਕਿਸੇ ਦੀ ਕੌਨਫੀਡੈਂਸ਼ੀਅਲ ਗੱਲ ਲੀਕ ਕਰਨ ਵਾਲਾ ਕੌਣ ਹੁੰਦਾ, ਕੀ ਹੁੰਦਾ, ਉਹ ਤੁਸੀਂ ਅੰਦਾਜ਼ਾ ਲਾਓ। ਜਿਹੜਾ ਇਹ ਬਿੱਟੂ ਆ, ਇਹ ਕਿਸੇ ਦਾ ਵੀ ਨਹੀਂ। ਜਿਹੜੀ ਪਾਰਟੀ ਨੂੰ ਛੱਡ ਕੇ ਆਇਆ ਨਾ ਉਹਦਾ, ਤੇ ਜਿਹੜੀ ਪਾਰਟੀ ਚ ਆਇਆ ਨਾ ਉਹਦਾ। ਇਹੋ ਜਿਹੇ ਜਿਹੜੇ ਭਰੋਸਾ ਜਿਨ੍ਹਾਂ ਦਾ ਕੀਤਾ ਨਹੀਂ ਜਾ ਸਕਦਾ, ਇਹੋ ਜਿਹੇ ਕੈਂਡੀਡੇਟਾਂ ਦੀ ਲੁਧਿਆਣੇ ਨੂੰ ਲੋੜ ਨਹੀਂ ਹੈ।
ਤੀਸਰੀ ਗੱਲ ਮੈਂ ਤੁਹਾਡੇ ਨਾਲ ਇਹ ਕਰਨੀ ਆ, ਆਮ ਆਦਮੀ ਪਾਰਟੀ ਤੇ ਕਾਂਗਰਸ ਇਹ ਰਲਿਆ ਮਿਲਿਆ ਮੈਚ ਖੇਡ ਰਹੇ ਆ। ਤੁਸੀਂ ਸਭ ਨੇ ਉਹ ਵੀਡੀਓ ਦੇਖੀ ਹੋਊਗੀ ਜਿਹਦੇ 'ਚ ਇੱਕ ਹੀ ਦਿਨ ਅੰਮ੍ਰਿਤਾ ਵੜਿੰਗ ਤੇ ਮਗਰੋਂ ਪੱਪੀ ਪ੍ਰਾਸ਼ਰ, ਅਸ਼ੋਕ ਪੱਪੀ ਪ੍ਰਾਸ਼ਰ ਜਿਹੜੇ ਕੈਂਡੀਡੇਟ ਨੇ ਆਮ ਆਦਮੀ ਪਾਰਟੀ ਦੇ, ਉਹਨਾਂ ਦੋਹਾਂ ਨਾਲ ਸੇਮ ਬੰਦੇ। ਇਹਦੇ ਤੋਂ ਦੋ ਗੱਲਾਂ ਸਾਫ਼ ਹੁੰਦੀਆਂ ਨੇ ਕੀ, ਇੱਕ ਤਾਂ ਇਹ ਰਲੇ ਹੋਏ ਨੇ, ਇਹ ਇਕੱਠੇ ਨੇ, ਇਹਨਾਂ ਨੂੰ ਜਿਹਨੂੰ ਮਰਜ਼ੀ ਵੋਟ ਪਾਓ ਰਾਹੁਲ ਗਾਂਧੀ ਨੂੰ ਜਾਊਗੀ, ਜਿਹਨੂੰ ਮਰਜ਼ੀ ਪਾ ਲਿਓ, ਇੰਡੀਆ ਗਠਬੰਧਨ ਦਾ ਹਿੱਸਾ ਨੇ ਨਾ, ਜਿਹਨੂੰ ਮਰਜ਼ੀ ਵੋਟ ਪਾ ਲਿਓ ਰਾਹੁਲ ਗਾਂਧੀ ਨੂੰ ਜਾਊਗੀ। ਸੇਮ ਬੰਦੇ। ਦੂਜਾ ਗੱਲ ਇਹ ਆ, ਉਹ ਸੇਮ ਇਸ ਲਈ ਵੀ ਆ ਕਿਉਂਕਿ ਇਹਨਾਂ ਕੋਲ ਆਪਦੇ ਬੰਦੇ ਹੈ ਨਹੀਂ, ਵਰਕਰ ਹੈ ਨਹੀਂ, ਇਹ ਪੇਡ ਆਦਮੀ ਖੜੇ ਕਰਦੇ ਆ, ਰਲ ਕੇ ਇਲੈਕਸ਼ਨ ਲੜ ਰਹੇ ਆ, ਪੇਡ ਆਦਮੀ ਖੜੇ ਕਰਦੇ ਆ। ਤੇ ਪਹਿਲਾਂ ਉਹ ਇੱਕ ਕੈਂਡੀਡੇਟ ਨਾਲ, ਫਿਰ ਉਹੀ ਬੰਦੇ ਦੂਜੇ ਕੈਂਡੀਡੇਟ ਨਾਲ। ਸਾਰਿਆਂ ਨੇ ਉਹ ਵੀਡੀਓ ਦੇਖੀ ਹੋਣੀ ਆ, ਜੇ ਨਹੀਂ ਹੈ ਦੇਖੀ ਤਾਂ ਮੇਰੇ ਤੋਂ ਲੈ ਜਿਓ, ਮੇਰੇ ਕੋਲ। ਸੋ ਇਸ ਕਿਸਮ ਦੀਆਂ ਜਿਹੜੀਆਂ ਗੱਲਾਂ ਨੇ ਲੁਧਿਆਣੇ ਸ਼ਹਿਰ ਦੇ ਜਿਹੜੇ ਕੈਂਡੀਡੇਟ ਨੇ ਉਹ ਕਰ ਰਹੇ ਨੇ। ਜਿਹੜੇ ਲੋਕ ਨੇ ਅਕਾਲੀ ਦਲ ਆ, ਅਸੀਂ ਸਵਾਲ ਕਰਦੇ ਹਾਂ ਵੀ ਐਡੀ ਬੇਗੈਰਤੀ, ਰਾਜੇ ਵੜਿੰਗ ਨੇ ਬਲਾਤਕਾਰੀ ਰਲਾ ਲਿਆ, ਉਹ ਬਲਾਤਕਾਰੀ ਨੇ ਇੱਕ ਪਲਟੂ ਰਾਮ ਦੀ ਵੀਡੀਓ ਜਨਤਕ ਕਰਤੀ ਉਹਦਾ ਭਰੋਸਾ ਤੋੜ ਕੇ, ਤੇ ਉਹ ਪਲਟੂ ਰਾਮ ਜਿਹੜੀ ਪਾਰਟੀ 'ਚ ਗਿਆ ਉਹਨੂੰ ਵੀ ਮਾਫ ਨਹੀਂ ਕਰ ਰਿਹਾ। ਜਿਸ ਆਦਮੀਆਂ ਦੇ ਜਿਨ੍ਹਾਂ ਦੇ ਕਿਰਦਾਰ ਇਹੋ ਜਿਹੇ ਨੇ, ਉਹਨਾਂ ਤੋਂ ਲੁਧਿਆਣਾ ਕੀ ਭਲਾ ਭਾਲਦਾ? ਇਹ ਗੱਲਾਂ ਅਸੀਂ ਕਹਿਣਾ ਚਾਹੁੰਦੇ ਹਾਂ। ਸਾਡੇ ਕੈਂਡੀਡੇਟ ਸਰਦਾਰ ਰਣਜੀਤ ਸਿੰਘ ਢਿੱਲੋਂ ਨੇ ਜਿਹੜੇ, ਉਹਨਾਂ ਦੀ ਇਮਾਨਦਾਰੀ, ਉਹਨਾਂ ਦੀ ਦਿਆਨਤਦਾਰੀ, ਉਹ ਕਿਸੇ ਵੀ ਘਰ 'ਚ ਜਾ ਸਕਦੇ ਆ। ਆਹ ਜਿਹੜਾ ਬੈਂਸ ਆ, ਇਹਨੂੰ ਤਾਂ ਬੰਦਾ ਕੱਕ ਦਿੰਦਾ। ਅੰਮ੍ਰਿਤਪਾਲ ਜੀ ਨੇ ਆਪ ਦੇ ਲਈ ਵੋਟਾਂ ਮੰਗਣੀਆਂ ਨੇ, ਆਪ ਉਹਨਾਂ ਦੇ ਆਪ ਦੇ ਏਜੰਡੇ ਨੇ, ਆਪ ਦੇ ਮੁੱਦੇ ਨੇ।
ਸਾਡੀ ਪਾਰਟੀ ਦੀਆਂ ਮੰਗਾਂ ਸਾਡੀਆਂ ਨੇ, ਮੁੱਦੇ ਸਾਡੇ ਨੇ, ਸਾਡੇ ਕੈਂਡੀਡੇਟ ਨੇ ਸਾਡੇ ਮੁੱਦਿਆਂ ਤੇ ਸਾਡੀ ਪਾਰਟੀ ਦੇ ਪ੍ਰੋਗਰਾਮ ਤੇ ਵੋਟ ਮੰਗਣੀ।
ਪਰ ਸਿਮਰਨਜੀਤ ਸਿੰਘ ਮਾਨ ਨੇ ਆਪਣਾ ਕੈਂਡੀਡੇਟ ਬਿਠਾਤਾ।
ਬਿਠਾ ਸਕਦੇ ਆ ਉਹ, ਐਜ਼ ਅ ਪਾਰਟੀ ਪ੍ਰਧਾਨ ਕਿਸੇ ਵੀ ਕੈਂਡੀਡੇਟ ਨੂੰ ਖੜਾ ਕਰ ਸਕਦੇ ਆ, ਕਿਸੇ ਵੀ ਕੈਂਡੀਡੇਟ ਨੂੰ ਬਿਠਾ ਸਕਦੇ ਆ। ਉਹ ਉਹਨਾਂ ਦਾ ਅਧਿਕਾਰ ਆ, ਉਹ ਆਪਦੇ ਅਧਿਕਾਰ ਖੇਤਰ 'ਚ ਕੰਮ ਕਰ ਰਹੇ ਸੀ, ਚੰਗਾ ਕੀਤਾ ਬਿਠਾ ਲਿਆ, ਠੀਕ ਆ। ਉਹਨਾਂ ਨੂੰ ਲੱਗਿਆ ਬਈ ਮੈਂ ਇਹਨਾਂ ਦੇ ਖਿਲਾਫ ਇਹ ਕੈਂਡੀਡੇਟ ਨਹੀਂ ਦੇਣਾ, ਉਹਨਾਂ ਨੇ ਬਿਠਾ ਲਿਆ, ਠੀਕ ਆ। ਸਾਡਾ ਉਹਦੇ ਤੇ ਕੋਈ ਕਿੰਤੂ ਪਰੰਤੂ ਨਹੀਂ, ਕਿਉਂਕਿ ਉਹ ਸਾਡੇ ਪ੍ਰੈਰੋਗੇਟਿਵ ਤੋਂ ਹੀ ਬਾਹਰ ਦੀ ਗੱਲ ਹੈ, ਉਹ ਉਹਨਾਂ ਦੀ ਪਾਰਟੀ ਦੀ ਗੱਲ ਹੈ।
ਡਾਕਟਰ ਜੀ, ਤੁਸੀਂ ਕਿਹਾ ਸੀ ਪੰਜ ਸਾਡੀਆਂ ਸ਼ਰਤਾਂ ਜੇ ਕਹਿੰਦਾ ਬੀਜੇਪੀ ਮੰਨਦੀ ਹੈ ਤਾਂ ਅਸੀਂ ਸਮਰਥਨ ਦੇਣ ਨੂੰ ਤਿਆਰ ਹਾਂ।
ਹਾਂਜੀ ਹਾਂਜੀ।
ਤੇ ਫਿਰ ਇੰਡੀਆ ਗੱਠਜੋੜ ਨੂੰ ਨਹੀਂ ਦਿੰਦੇ ਹੈਗੇ?
ਨਾ, ਨਹੀਂ ਦਿੰਦੇ, ਕਿਉਂਕਿ ਉਹਨਾਂ ਨਾਲ ਸਾਡਾ ਵਿਚਾਰਕ ਮਤਭੇਦ ਆ ਕਾਂਗਰਸ ਨਾਲ। ਬੀਜੇਪੀ ਨਾਲ ਸਾਡਾ, ਅਸੀਂ ਉਹਨਾਂ ਨਾਲ ਕੰਮ ਕੀਤਾ ਇੰਨਾ ਲੰਬਾ ਸਮਾਂ, 20 ਸਾਲ ਇਕੱਠੇ ਰਹੇ ਹਾਂ।
ਕਿਸਾਨੀ ਅੰਦੋਲਨ ਵਿੱਚ ਵੀ ਬਹੁਤ ਕੁਝ ਹੋਇਆ, ਤੁਸੀਂ ਉਹਨਾਂ ਦਾ ਫਿਰ ਵੀ ਸਮਰਥਨ ਕਰੋਗੇ?
ਕੀ?
ਕਿਸਾਨੀ ਅੰਦੋਲਨ ਵਿੱਚ ਕਿੰਨਾ
ਕਿਸਾਨੀ ਅੰਦੋਲਨ 'ਚ ਜੋ ਕੁਰਬਾਨੀ ਅਕਾਲੀ ਦਲ ਨੇ ਕੀਤੀ ਆ, ਜਦੋਂ ਕਿਸਾਨੀ ਅੰਦੋਲਨ ਨੂੰ ਲੋੜ ਸੀ ਅਸੀਂ ਕੁਰਬਾਨੀ ਕੀਤੀ। ਅੱਜ ਕਿਸਾਨੀ ਦੀਆਂ ਮੰਗਾਂ ਕਰਕੇ ਅਸੀਂ ਸਮਝੌਤਾ ਨਹੀਂ ਕੀਤਾ ਉਹਨਾਂ ਨਾਲ, ਜਦ ਕਿ ਇਹ ਗੱਲ ਹਰ ਬੰਦਾ ਜਾਣਦਾ, ਜੇ ਅਸੀਂ ਸਮਝੌਤਾ ਕਰਦੇ, ਉਹਨਾਂ ਦੇ ਪ੍ਰਧਾਨ ਦਾ ਬਿਆਨ ਸੀ ਪਰਸੋਂ ਕਿ ਜੇ ਅਕਾਲੀ ਦਲ ਤੇ ਬੀਜੇਪੀ ਇਕੱਠੇ ਲੜਦੇ 11 ਸੀਟਾਂ ਜਿੱਤਦੇ, ਤੇ ਅਸੀਂ ਤਾਂ ਆਪਦੀਆਂ ਸੀਟਾਂ ਦੀ ਪਰਵਾਹ ਨਹੀਂ ਮੰਨੀ, ਅਸੀਂ ਆਪਦੇ ਕਿਸਾਨ ਨਾਲ ਖੜੇ ਹਾਂ। ਇਸ